ਵਫਾਦਾਰੀ ਦੇ ਨਾਲ ਜਿਹੜਾ ਇਨਸਾਨ ਆ, ਪਰਮੇਸ਼ਰ ਦੇ ਘਰ ਦੇ ਨਾਲ ਪ੍ਰੀਤ ਲਾ ਕੇ ਰੱਖਦਾ ਹੈ, ਇਮਾਨਦਾਰ ਜਿਹੜਾ ਇਨਸਾਨ, ਵਫਾਦਾਰ ਜਿਹੜਾ ਇਨਸਾਨ ਆ, ਪਰਮੇਸ਼ਰ ਦੇ ਘਰ ਦੇ ਨਾਲ ਪ੍ਰੀਤ ਲਾ ਕੇ ਰੱਖਦਾ ਹੈ, ਪਰਮੇਸ਼ਰ ਉਸੇ ਨੂੰ ਬਰਕਤ ਦਿੰਦਾ ਹੈ, ਉਸੇ ਨੂੰ ਪਰਮੇਸ਼ਰ ਬੁਲੰਦੀਆਂ ਤੇ ਲੈ ਕੇ ਜਾਂਦਾ ਹੈ, ਜਿਹਦੀ ਲਗਨ ਪਰਮੇਸ਼ਰ ਦੇ ਘਰ ਦੇ ਪ੍ਰਤੀ ਹੁੰਦੀ ਹੈ। ਬਹੁਤ ਸਾਰਿਆਂ ਦੀ ਲਗਨ ਪਰਮੇਸ਼ਰ ਦੇ ਘਰ ਦੇ ਪ੍ਰਤੀ ਨਹੀਂ ਹੈਗੀ। ਬਹੁਤ ਸਾਰਿਆਂ ਦੀ ਲਗਨ ਪਰਮੇਸ਼ਰ ਦੇ ਘਰ ਦੇ ਪ੍ਰਤੀ ਨਹੀਂ ਵਧਦੀ। ਪਰਮੇਸ਼ਰ ਦੀ ਬਾਣੀ ਅੱਜ ਵੇਖਿਓ ਪਿਆਰਿਓ, ਇੱਕ ਆਮ ਇਨਸਾਨ ਸੀ ਜਿਹਨੂੰ ਪਰਮੇਸ਼ਰ ਨੇ ਖਾਸ ਬਣਾ ਦਿੱਤਾ। ਆਮ ਇਨਸਾਨ ਨੂੰ ਖਾਸ ਬਣਾ ਦਿੱਤਾ। ਕਿਉਂ? ਉਹਦੀ ਕੁਆਲਿਟੀ ਵੇਖ ਕੇ, ਉਹਦੀ ਵਫਾਦਾਰੀ ਵੇਖ ਕੇ, ਉਹਦੀ ਇਮਾਨਦਾਰੀ ਵੇਖ ਕੇ, ਉਹਦੀ ਮੁਹੱਬਤ ਪਰਮੇਸ਼ਰ ਦੇ ਘਰ ਦੇ ਨਾਲ ਸੀ, ਉਹਦੀ ਮੁਹੱਬਤ ਪਰਮੇਸ਼ਰ ਦੇ ਘਰ ਦੇ ਪ੍ਰਤੀ ਸੀ। ਆਓ ਅੱਜ ਉਸ ਇਨਸਾਨ ਦੇ ਬਾਰੇ ਜਾਣਦੇ ਹਾਂ ਜਿਹਦੀ ਪਰਮੇਸ਼ਰ ਦੇ ਘਰ ਦੇ ਨਾਲ ਇਮਾਨਦਾਰੀ ਸੀ, ਜਿਹੜਾ ਇਮਾਨਦਾਰੀ ਦੇ ਨਾਲ ਚੱਲਦਾ ਸੀ। ਆਓ ਉਸ ਸ਼ਖਸ ਦਾ ਅਸੀਂ ਅੱਜ ਨਾਮ ਜਾਣਦੇ ਹਾਂ ਪਰਮੇਸ਼ਰ ਦੀ ਬਾਣੀ ਦੇ ਵਿੱਚੋਂ। ਪਹਿਲਾ ਸਾਮੂਏਲ ਦਾ ਗ੍ਰੰਥ ਆ, ਉਹਦਾ 16 ਅਧਿਆਏ, ਉਹਦੀ ਅੱਜ ਅਸੀਂ 12 ਆਇਤ ਦੇ ਵਿੱਚੋਂ ਪਹਿਲਾਂ ਬਾਣੀ ਨੂੰ ਪੜ੍ਹ ਕੇ ਵੇਖਦੇ ਹਾਂ। ਪਹਿਲਾ ਸਾਮੂਏਲ ਦਾ ਗ੍ਰੰਥ, ਉਹਦਾ 16 ਅਧਿਆਏ। ਅਸੀਂ ਪੜ੍ਹ ਕੇ ਵੇਖਦੇ ਹਾਂ। ਪਹਿਲਾ ਸਾਮੂਏਲ ਦਾ ਗ੍ਰੰਥ, ਉਹਦਾ 16 ਅਧਿਆਏ, ਉਹਦੀ 11 ਆਇਤ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਹਾਂ।
ਸੈਮੂਅਲ ਨੇ ਯੱਸੀ ਨੂੰ ਆਖਿਆ।
ਸਾਮੂਏਲ ਇੱਕ ਰੱਬ ਦਾ ਦਾਸ ਹੋਇਆ। ਸਾਮੂਏਲ ਨੇ ਯੱਸੀ ਨੂੰ ਇਹ ਗੱਲ ਆਖੀ ਆ, ਉਸ ਸ਼ਖਸ ਦਾ ਨਾਮ ਦਾਊਦ ਆ ਜਿਹਨੂੰ ਪਰਮੇਸ਼ਰ ਨੇ ਚੁਣਿਆ, ਜਿਹਦੀ ਲਗਨ ਪਰਮੇਸ਼ਰ ਦੇ ਘਰ ਦੇ ਪ੍ਰਤੀ ਵਧਣ ਲੱਗ ਪਈ ਆ। ਅੱਜ ਉਹ ਪਹਿਲਾਂ ਰਾਜਾ ਨਹੀਂ ਸੀ, ਦਾਊਦ ਰਾਜਾ ਪਹਿਲਾਂ ਰਾਜਾ ਨਹੀਂ ਸੀ, ਉਹ ਇੱਕ ਆਮ ਇਨਸਾਨ ਸੀ। ਉਹ ਕਿਹੋ ਜਿਹਾ ਇਨਸਾਨ ਸੀ ਜਿਹਨੂੰ ਪਰਮੇਸ਼ਰ ਨੇ ਚੁੱਕ ਕੇ ਇੱਕ ਰਾਜਾ ਬਣਾ ਦਿੱਤਾ? ਉਹ ਇਨਸਾਨ ਪਹਿਲਾਂ ਕਿਹੜਾ ਕੰਮ ਕਰਦਾ ਸੀ? ਉਹਦੀ ਪਰਮੇਸ਼ਰ ਦੇ ਘਰ ਦੇ ਨਾਲ ਕੀ ਲਗਨ ਸੀ? ਉਹ ਆਪਣੀ ਕਲਮ ਦੇ ਦੁਆਰਾ ਪਰਮੇਸ਼ਰ ਦੀ ਪਵਿੱਤਰ ਬਾਣੀ ਦੇ ਵਿੱਚ ਕਿਵੇਂ ਦਰਜ ਕਰਦਾ ਹੈ, ਆਪਣੇ ਕੰਮਾਂ ਨੂੰ ਪਰਮੇਸ਼ਰ ਦੇ ਲਈ ਕਿਵੇਂ ਬਿਆਨ ਕਰਦਾ ਹੈ। ਪਹਿਲਾਂ ਅਸੀਂ ਸ਼ੁਰੂ ਦੇ ਵਿੱਚ ਪੜ੍ਹ ਕੇ ਵੇਖਦੇ ਹਾਂ ਬਾਣੀ ਕੀ ਸਮਝਾ ਰਹੀ ਹੈ। ਹਾਂਜੀ, ਪੜ੍ਹ ਦਈਏ।
ਸੈਮੂਅਲ ਨੇ ਯੱਸੀ ਨੂੰ ਆਖਿਆ।
ਸਾਮੂਏਲ ਨੇ ਯੱਸੀ ਨੂੰ ਆਖਿਆ, ਜੱਸੀ ਦਾਊਦ ਦਾ ਪਿਤਾ ਹੈ।
ਸੈਮੂਅਲ ਨੇ ਯੱਸੀ ਨੂੰ ਆਖਿਆ,
ਸਾਮੂਏਲ ਰੱਬ ਦੇ ਦਾਸ ਨੇ ਜੱਸੀ ਨੂੰ ਆਖਿਆ,
ਤੇਰੇ ਸਭੋ ਪੁੱਤਰ ਇਹੀ ਹਨ?
ਤੇਰੇ ਸਾਰੇ ਪੁੱਤਰ ਇਹੀ ਨੇ। ਦੁਬਾਰਾ ਰਿਪੀਟ ਕਰਦੇ ਹਾਂ।
ਸੈਮੂਅਲ ਨੇ ਯੱਸੀ ਨੂੰ ਆਖਿਆ,
ਸਾਮੂਏਲ ਨੇ ਜੱਸੀ ਨੂੰ ਇਹ ਗੱਲ ਆਖੀ ਆ,
ਤੇਰੇ ਸਭੇ ਪੁੱਤਰ
ਤੇਰੇ ਸੱਤ ਪੁੱਤਰ ਇਹੀ ਹਨ?
ਇਹੋ ਹੀ ਹਨ?
ਇਹੋ ਹੀ ਹਨ।
ਉਹ ਬੋਲਿਆ,
ਉਹ ਇਹ ਗੱਲ ਬੋਲਿਆ ਹੈ,
ਸਭਨਾਂ ਨਾਲੋਂ ਨਿੱਕਾ
ਸਭਨਾਂ ਨਾਲੋਂ ਹਜੇ ਨਿੱਕਾ, ਸਭਨਾਂ ਨਾਲੋਂ ਜਾਣਿਓ, ਹਜੇ ਸਭਨਾਂ ਨਾਲੋਂ ਨਿੱਕਾ ਅਜੇ ਰਹਿੰਦਾ ਹੈ।
ਅਜੇ ਰਹਿੰਦਾ ਹੈ। ਉਹ ਇੱਜੜ ਨੂੰ ਚਰਾਉਂਦਾ ਹੈ।
ਉਹ ਕੀ ਚਾਰਦੇ ਆ ਭਈ? ਭੇਡ ਬੱਕਰੀਆਂ। ਸਭ ਬੋਲਾਂਗੇ ਹਾਲੇਲੂਇਆ।
ਹਾਲੇਲੂਇਆ।
ਕਹਿੰਦਾ, ਜੱਸੀ, ਤੇਰੇ ਪੁੱਤਰ ਇੰਨੇ ਆ? ਕਹਿੰਦਾ, ਨਹੀਂ, ਇੱਕ ਹੈਗਾ ਆ ਸਭ ਤੋਂ ਛੋਟਾ, ਪਰ ਉਹ ਕੀ ਚਾਰ ਰਿਹਾ? ਭੇਡ ਬੱਕਰੀਆਂ। ਹਜੇ ਉਹ ਆਮ ਇਨਸਾਨ ਹੈ, ਉਹ ਅਯਾਲੀ ਹੈ, ਉਹ ਭੇਡ ਬੱਕਰੀਆਂ ਚਾਰ ਰਿਹਾ ਹੈ, ਪਰ ਪਰਮੇਸ਼ਰ ਨੇ ਉਹਦੀ ਵਫਾ ਨੂੰ ਵੇਖਿਆ, ਵਫਾਦਾਰੀ ਨੂੰ ਵੇਖਿਆ, ਇਮਾਨਦਾਰੀ ਨੂੰ ਵੇਖਿਆ। ਤਾਂ ਜਦੋਂ ਉਹਨੂੰ ਰਾਜਾ ਬਣਾ ਦਿੱਤਾ, ਪਰਮੇਸ਼ਰ ਨੇ ਸਾਮੂਏਲ ਦੇ ਦੁਆਰਾ ਦਾਊਦ ਨੂੰ ਮਸਹ ਕੀਤਾ। ਜਦੋਂ ਮਸਹ ਕੀਤਾ ਤੇ ਦਾਊਦ ਆਪਣੇ ਜੀਵਨ ਦੇ ਬਾਰੇ ਕੀ ਲਿਖਦਾ ਹੈ? ਉਹਦਾ ਪਿਆਰ, ਉਹਦੀ ਵਫਾਦਾਰੀ ਪਰਮੇਸ਼ਰ ਦੇ ਘਰ ਨਾਲ ਕਿੰਨੀ ਚੱਲਦੀ ਹੈ, ਕਿੰਨਾ ਪਰਮੇਸ਼ਰ ਦੇ ਘਰ ਨਾਲ ਪਿਆਰ ਕਰਦਾ ਹੈ। ਜਿਹਨਾਂ ਦੀ ਵਫਾ ਪਰਮੇਸ਼ਰ ਦੇ ਨਾਲ ਨਹੀਂ, ਵਫਾਦਾਰੀ ਪਰਮੇਸ਼ਰ ਦੇ ਨਾਲ ਨਹੀਂ ਹੈਗੀ, ਉਹ ਕਦੇ ਆਸ਼ੀਸ਼ ਵੀ ਲੈ ਸਕਦੇ? ਇਹ ਕੀ ਆ? ਇੱਕ ਆਮ ਇਨਸਾਨ ਆ, ਜਿਹਦਾ ਨਾਮ ਦਾਊਦ ਆ, ਆਮ ਹੈ, ਭੇਡ ਬੱਕਰੀਆਂ ਚਾਰਨ ਵਾਲਾ, ਪਰ ਇਮਾਨਦਾਰੀ, ਵਫਾਦਾਰੀ ਇਹਦੇ ਅੰਦਰ ਵੇਖੀ ਆ ਤੇ ਉਹ ਕੀ ਬਣ ਗਿਆ? ਕੀ ਬਣ ਗਿਆ? ਸਭ ਮਿਲ ਕੇ ਬੋਲ ਦਈਏ, ਕੀ ਬਣ ਗਿਆ? ਭੇਡ ਬੱਕਰੀਆਂ ਚਾਰਨ ਵਾਲਾ ਰਾਜਾ ਬਣ ਗਿਆ। ਪਰ ਉਹਦੀ ਕਲਮ ਆ, ਪਰਮੇਸ਼ਰ ਦਾ ਵਚਨ ਆ, ਪਰਮੇਸ਼ਰ ਦਾ ਆਤਮਾ ਉਹਦੇ ਨਾਲ ਕੀ ਗੱਲਾਂ ਬਾਤਾਂ ਕਰਦਾ ਤੇ ਕਿਸ ਤਰ੍ਹਾਂ ਲਿਖਦਾ ਹੈ। ਆਓ ਪੜ੍ਹ ਕੇ ਵੇਖਦੇ ਹਾਂ, ਪਰਮੇਸ਼ਰ ਦੇ ਘਰ ਦੇ ਪ੍ਰਤੀ ਉਹਦੀ ਕਿੰਨੀ ਵਫਾਦਾਰੀ ਸੀ, ਕਿੰਨਾ ਪਰਮੇਸ਼ਰ ਦੇ ਘਰ ਦੇ ਨਾਲ ਪਿਆਰ ਕਰਦਾ ਸੀ। ਜ਼ਬੂਰਾਂ ਦਾ ਗ੍ਰੰਥ, ਉਹਦਾ 23 ਅਧਿਆਏ, ਉਹਦੀ 6 8 ਵਿੱਚੋਂ ਬਾਣੀ ਨੂੰ ਪੜ੍ਹ ਕੇ ਵੇਖਦੇ ਆ ਪਿਆਰਿਓ। ਅੱਜ ਵੇਖੀਏ ਇੱਕ ਆਮ ਇਨਸਾਨ ਨੂੰ, ਜਿਹੜਾ ਛੋਟਾ ਜਿਹਾ ਬੱਚਾ ਹੈ, ਪਰਮੇਸ਼ਰ ਨੇ ਉਹਨੂੰ ਰਾਜਾ ਬਣਾਤਾ। ਕਿਉਂ ਬਣਾਇਆ? ਕਿਸ ਤਰ੍ਹਾਂ ਬਣਾਇਆ? ਭੇਡ ਬੱਕਰੀਆਂ ਚਾਰਨ ਵਾਲਾ ਉਹ ਛੋਟਾ ਜਿਹਾ, ਪਰਮੇਸ਼ਰ ਨੇ ਉਹਨੂੰ ਰਾਜਾ ਬਣਾਇਆ। ਉਹਦੀ ਵਫਾ ਵੇਖੀ, ਉਹਦੀ ਵਫਾਦਾਰੀ ਵੇਖੀ ਆ, ਇਮਾਨਦਾਰੀ ਵੇਖੀ ਆ, ਪਰ ਉਹਦੀ ਲਗਨ ਕਿਹਦੇ ਨਾਲ ਸੀ? ਪਰਮੇਸ਼ਰ ਦੇ ਘਰ ਦੇ ਨਾਲ। ਬਾਣੀ ਕੀ ਕੁਝ ਕਹਿ ਰਹੀ ਜੀ, ਪੜ੍ਹ ਲੈਂਦੇ ਆ।
ਯਹੋਵਾ ਮੇਰਾ ਅਯਾਲੀ ਹੈ।
ਯਹੋਵਾ, ਆ ਧਿਆਨ ਦਿਓ, ਦਾਊਦ ਰਾਜਾ ਇਹ ਗੱਲ ਬਾਅਦ ਵਿੱਚ ਕਹਿੰਦਾ, ਯਹੋਵਾ ਮੇਰਾ ਅਯਾਲੀ ਹੈ।
ਮੈਨੂੰ ਥੁੜ ਨਹੀਂ ਹੋਵੇਗੀ।
ਕਹਿੰਦਾ, ਮੈਨੂੰ ਬਿਲਕੁਲ ਥੋੜ ਨਾ ਹੋਵੇਗੀ।
ਉਹ ਮੈਨੂੰ ਹਰੇ ਹਰੇ ਘਾਹ
6 ਆਇਤ ਵਿੱਚੋਂ ਪੜ੍ਹ ਦਿੰਦੇ ਆ, 6 ਆਇਤ ਪੜ੍ਹ ਲਈਏ।
ਸੱਚਮੁੱਚ ਭਲਾਈ ਔਰ ਦਇਆ
ਸੱਚਮੁੱਚ ਭਲਾਈ ਔਰ ਦਇਆ
ਜੀਵਨ ਭਰ ਮੇਰਾ ਪਿੱਛਾ ਕਰਨਗੀਆਂ।
ਕਹਿੰਦਾ ਜਿੰਨਾ ਤੱਕ ਮੈਂ ਜਿਉਂਦਾ ਰਹਾਂਗਾ, ਸੱਚ ਅਤੇ ਭਲਾਈ ਮੇਰੇ ਜੀਵਨ ਭਰ ਮੇਰਾ ਪਿੱਛਾ ਕਰਨਗੀਆਂ।
ਅਤੇ ਮੈਂ ਸਦਾ ਯਹੋਵਾ ਦੇ ਘਰ ਵਿੱਚ ਵਸਾਂਗਾ।
ਅਤੇ ਮੈਂ ਸਦਾ ਹੀ ਕਿੱਥੇ ਵਸਾਂਗਾ? ਜਿਹਨੇ ਰਾਜਾ ਬਣਾਇਆ, ਮੁੜ ਕੇ ਕਹਿੰਦਾ ਮੈਂ ਕਿੱਥੇ ਵਸਾਂਗਾ? ਸਾਹਮਣੇ ਕੇ ਬੋਲਦੀ ਹੈ, ਕਹਿੰਦਾ ਕਿੱਥੇ ਵਸਾਂਗਾ? ਯਹੋਵਾ ਦੇ ਘਰ ਵਿੱਚ ਜਾ ਕੇ ਵਸਾਂਗਾ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਪਿਆਰਿਓ, ਵੇਖੀਏ, ਇੱਕ ਭੇਡ ਬੱਕਰੀਆਂ ਚਾਰਨ ਵਾਲੇ ਨੂੰ ਪਰਮੇਸ਼ਰ ਨੇ ਚੁਣਿਆ, ਉਹਦੀ ਵਫਾਦਾਰੀ ਵੇਖੀ ਆ। ਵਫਾਦਾਰੀ ਵੇਖ ਕੇ ਪਰਮੇਸ਼ਰ ਨੇ ਉਹਨੂੰ ਰਾਜਾ ਬਣਾਇਆ। ਉੱਥੇ ਰਾਜਾ ਇਹ ਬਿਆਨ ਕਰਦਾ, ਕੀ ਬਿਆਨ ਕਰਦਾ? ਦੁਬਾਰਾ ਰਿਪੀਟ ਕਰਦੇ ਆ।
ਸੱਚਮੁੱਚ ਭਲਾਈ ਔਰ ਦਇਆ ਜੀਵਨ ਭਰ ਮੇਰਾ ਪਿੱਛਾ ਕਰਨਗੀਆਂ।
ਸੱਚਮੁੱਚ ਭਲਾਈ ਅਤੇ ਦਇਆ ਜੀਵਨ ਭਰ ਮੇਰਾ ਕਹਿੰਦਾ ਮੇਰਾ ਪਿੱਛਾ ਕਰਨਗੀਆਂ।
ਅਤੇ ਮੈਂ ਸਦਾ ਯਹੋਵਾ ਦੇ ਘਰ ਵਿੱਚ ਵਸਾਂਗਾ।
ਅਤੇ ਮੈਂ ਸਦਾ ਹੀ ਕਿੱਥੇ ਵਸਾਂਗਾ ਜਾ ਕੇ? ਤੇ ਜਿਹਨੂੰ ਬਰਕਤ ਮਿਲ ਗਈ, ਕਿੱਥੇ ਜਾ ਕੇ ਰਵੇਗਾ? ਹਾਂਜੀ, ਇਹ ਰਾਜਾ ਬਣ ਗਿਆ ਤੇ ਕਹਿੰਦਾ ਕਿਹਦੇ ਨਾਲ ਮੇਰੀ ਪ੍ਰੀਤ ਪੈ ਗਈ ਆ? ਯਹੋਵਾ ਦੇ ਘਰ ਦੇ ਨਾਲ। ਸਭ ਬੋਲਾਂਗੇ ਹਾਲੇਲੂਇਆ। ਤੇ ਜਿਨ੍ਹਾਂ ਨੂੰ ਮਿਲ ਜਾਂਦਾ, ਮੁੜ ਕੇ ਯਹੋਵਾ ਦੇ ਘਰ ਨਾਲ ਪ੍ਰੀਤ ਨਹੀਂ ਪੈਂਦੀ। ਇਹ ਕਹਿੰਦਾ ਮੈਂ ਬਣ ਗਿਆ ਰਾਜਾ, ਤੇ ਕਹਿੰਦਾ ਭਲਾਈ ਤੇ ਜੀਵਨ ਭਰ, ਕਹਿੰਦਾ ਜਿੰਨਾ ਤੱਕ ਮੈਂ ਜਿਉਂਦਾ ਰਹਾਂਗਾ, ਭਲਾਈ ਤੇ ਜੀਵਨ ਭਰ ਕਹਿੰਦਾ ਮੇਰਾ ਪਿੱਛਾ ਕਰਨਗੀਆਂ ਤੇ ਮੈਂ ਸਦਾ ਹੀ ਯਹੋਵਾ ਦੇ ਘਰ ਵਿੱਚ। ਯਹੋਵਾ ਦੇ ਘਰ ਦੀ ਗੱਲ ਕਰਦਾ। ਇਹਦਾ ਪਿਆਰ ਵੇਖੋ, ਇਹਦਾ ਪਿਆਰ ਵੇਖਿਓ। ਪਰਮੇਸ਼ਰ ਨੇ ਚੁੱਕਿਆ। ਬਾਣੀ ਕੀ ਕੁਝ ਕਹਿ ਰਹੀ ਆ? ਜਿਨ੍ਹਾਂ ਦੀ ਮੁਹੱਬਤ ਪਰਮੇਸ਼ਰ ਦੇ ਘਰ ਦੇ ਨਾਲ ਹੁੰਦੀ ਆ, ਪਰਮੇਸ਼ਰ ਉਹਨਾਂ ਨੂੰ ਕੀ ਦਿੰਦਾ ਹੈ? ਤੇ ਜਿਹੜੇ ਨਹੀਂ ਰੱਖਦੇ ਪ੍ਰੇਮ ਪਰਮੇਸ਼ਰ ਦੇ ਘਰ ਦੇ ਨਾਲ, ਉਹ ਕੁਝ ਵੀ ਹਾਸਲ ਨਹੀਂ ਕਰਦੇ। ਬਾਣੀ ਕੀ ਕੁਝ ਕਹਿ ਰਹੀ ਆ? ਜ਼ਬੂਰਾਂ ਦਾ ਗ੍ਰੰਥ, ਇਹਦਾ 27 ਅਧਿਆਏ, ਇਹਦੀ 4 ਆਇਤ ਵਿੱਚੋਂ ਵੀ ਅੱਜ ਪੜ੍ਹ ਕੇ ਵੇਖਦੇ ਆ ਪਿਆਰਿਓ, ਦਾਊਦ ਰਾਜਾ ਦੀ ਮੁਹੱਬਤ ਕਿੰਨੀ ਸੀ ਪਰਮੇਸ਼ਰ ਦੇ ਘਰ ਦੇ ਨਾਲ। ਕਦੋਂ ਇਹਦੀ ਮੁਹੱਬਤ ਬਣੀ ਆ? ਜਦੋਂ ਪਰਮੇਸ਼ਰ ਨੂੰ ਚੁੱਕਿਆ, ਜਦੋਂ ਉਹਨੂੰ ਵੇਖਿਆ, ਜਦੋਂ ਉਹਦੀ ਭਲਾਈ ਦੇ ਕੰਮ ਵੇਖੇ, ਉਹਨੇ ਵਫਾਦਾਰੀ ਵਿਖਾਈ ਆ। ਵਫਾਦਾਰੀ ਦੇ ਕਰਕੇ ਪਰਮੇਸ਼ਰ ਨੂੰ ਭੇਡ ਬੱਕਰੀਆਂ ਚਾਰਨ ਵਾਲੇ ਨੂੰ ਇੱਕ ਰਾਜਾ ਬਣਾਤਾ। ਉਹ ਕਹਿੰਦਾ ਸੱਚਮੁੱਚ ਭਲਾਈ ਅਤੇ ਦਇਆ ਜੀਵਨ ਭਰ ਮੇਰਾ ਕੀ ਕਰਨਗੀਆਂ? ਤੇ ਮੈਂ ਯਹੋਵਾ ਦੇ ਘਰ ਵਿੱਚ, ਕਹਿੰਦਾ ਮੈਂ ਯਹੋਵਾ ਦੇ ਘਰ ਦੇ ਨਾਲ ਪ੍ਰੀਤ ਲਾਵਾਂਗਾ। ਕਹਿੰਦਾ ਮੇਰੀ ਪ੍ਰੀਤ ਯਹੋਵਾ ਦੇ ਘਰ ਦੇ ਨਾਲ ਹੋਏਗੀ। ਇੱਥੇ ਕੀ ਬਿਆਨ ਕਰਦਾ ਦਾਊਦ ਰਾਜਾ? ਬੜੇ ਗੌਰ ਦੇ ਕੇ ਸੁਣਦੇ ਆ।
ਮੈਂ ਯਹੋਵਾ ਤੋਂ ਇੱਕ ਗੱਲ ਮੰਗੀ ਹੈ।
ਕਹਿੰਦਾ ਮੈਂ ਫਿਰ ਕਿਹੜੀ ਗੱਲ ਮੰਗੀ ਹੈ ਜਦੋਂ ਰਾਜਾ ਬਣ ਗਿਆ? ਹਾਂਜੀ, ਕਿਹੜੀ ਗੱਲ ਮੰਗੀ ਹੈ?
ਅਤੇ ਮੈਂ ਉਹੀ ਭਾਲਾਂਗਾ।
ਦੁਬਾਰਾ ਰਿਪੀਟ ਕਰਦੇ ਆ।
ਮੈਂ ਯਹੋਵਾ ਤੋਂ ਇੱਕ ਗੱਲ ਮੰਗੀ ਹੈ।
ਕਹਿੰਦਾ ਮੈਂ ਯਹੋਵਾ ਤੋਂ ਇੱਕ ਗੱਲ ਮੰਗੀ ਹੈ।
ਅਤੇ ਮੈਂ ਉਹੀ ਭਾਲਾਂਗਾ।
ਕਹਿੰਦਾ ਮੈਂ ਇਹ ਗੱਲਾਂ ਦੀ ਭਾਲ ਕਰੇਗਾ।
ਕਿ ਮੈਂ ਜੀਵਨ ਭਰ
ਕਹਿੰਦਾ ਜਿੰਨਾ ਤੱਕ ਮੈਂ ਜਿਉਂਦਾ ਰਹਾਂਗਾ,
ਯਹੋਵਾ ਦੇ ਘਰ ਵਸਾਂ।
ਯਹੋਵਾ ਦੇ ਘਰ ਵਿੱਚ ਜਾਇਆ ਕਰਾਂਗਾ। ਸਭ ਬੋਲਾਂਗੇ ਹਾਲੇਲੂਇਆ। ਤੁਹਾਡੇ ਵਿੱਚੋਂ ਕੋਈ ਹੈ ਇਹੋ ਜਿਹਾ ਜਿਹਨੇ ਜ਼ਿੰਦਗੀ 'ਚ ਵਾਅਦਾ ਕੀਤਾ ਆ, ਜਿਹਨੂੰ ਰੱਬ ਨੇ ਚੁੱਕਿਆ ਆ, ਜਿਹਨੂੰ ਗਰੀਬੀ 'ਚੋਂ ਕੱਢਿਆ, ਜਿਹਨੂੰ ਬੁਰੇ ਹਾਲਾਤਾਂ 'ਚੋਂ ਕੱਢਿਆ, ਜਿਹਨੂੰ ਬੁਰੇ ਸੰਕਟਾਂ 'ਚੋਂ ਕੱਢਿਆ, ਜਿਹਨੂੰ ਬਿਮਾਰੀ 'ਚੋਂ ਕੱਢਿਆ, ਜਿਹਨੂੰ ਬੁਰੇ ਕੰਮਾਂ 'ਚੋਂ ਕੱਢਿਆ? ਕੋਈ ਹੈ ਤੁਹਾਡੇ ਵਿੱਚੋਂ ਐਸਾ ਜਿਹੜਾ ਕਹਿੰਦਾ ਜ਼ਿੰਦਗੀ ਭਰ ਮੈਂ ਯਹੋਵਾ ਦੇ ਘਰ ਨਾਲ ਕੀ ਕਰਾਂਗਾ? ਪ੍ਰੀਤ। ਕੋਈ ਹੈ? ਕੋਈ ਹੈ? ਨਹੀਂ। ਸਾਡੀ ਤਾਂ ਮੁਹੱਬਤ ਬਰਕਤਾਂ ਨਾਲ ਆ, ਸਾਡੀ ਮੁਹੱਬਤ ਤੇ ਚੰਗਿਆਈ ਨਾਲ ਆ, ਸਾਡੀ ਮੁਹੱਬਤ ਤੇ ਭਈ ਆਪੋ ਆਪਣੇ ਨਾਲ ਆ, ਪਰ ਪਰਮੇਸ਼ਰ ਦੇ ਘਰ ਨਾਲ ਕੋਈ ਮੁਹੱਬਤ ਹੈਗੀ? ਦਾਊਦ ਰਾਜਾ ਉਦੋਂ ਬਣਿਆ, ਪਹਿਲਾਂ ਕੀ ਚਾਰਦਾ ਆ? ਸਭ ਮਿਲ ਕੇ ਬੋਲ ਦਈਏ, ਕੀ ਚਾਰਦਾ ਆ ਭੈਣੋ? ਕੀ ਚਾਰਦਾ ਆ? ਭੇਡ ਬੱਕਰੀਆਂ। ਪਹਿਲਾਂ ਮਜ਼ਦੂਰੀ ਦਾ ਕੰਮ ਕਰਦਾ, ਨੌਕਰਾਂ ਦਾ ਕੰਮ ਕਰਦਾ, ਆਪਣਾ ਘਰ ਦਾ ਕੰਮ ਕਰਦਾ। ਸੱਤ ਭਰਾ ਆ, ਸੱਤੇ ਭਰਾ ਹੀ ਉਹਦੇ ਕੋਲ ਕੰਮ ਲੈਂਦੇ ਆ। ਆਪ ਘਰ ਨੇ ਤੇ ਉਹ ਕੀ ਚਾਰਨ ਡਿਆ ਆ? ਛੋਟਾ ਆ ਤੇ ਕੀ ਚਾਰਨ ਡਿਆ ਆ? ਭੇਡ ਬੱਕਰੀਆਂ। ਛੋਟਾ ਆ ਨਾ, ਭੇਡ ਬੱਕਰੀਆਂ ਚਾਰਨ ਡਿਆ। ਜਦੋਂ ਉਹਨੂੰ ਰੂੜੀ ਤੋਂ ਚੁੱਕਿਆ ਤੇ ਉਹਦੀ ਮੁਹੱਬਤ ਕਾਹਦੇ ਨਾਲ ਬਣ ਗਈ? ਯਹੋਵਾ ਦੇ ਘਰ ਦੇ ਨਾਲ। ਸਭ ਬੋਲਾਂਗੇ ਹਾਲੇਲੂਇਆ। ਅੱਜ ਕਹਿ ਤਾਂ ਦਿੰਦੇ ਆ, ਦਾਊਦ ਰਾਜਾ ਵਾਂਗੂ ਸਾਨੂੰ ਵੀ ਕੀ ਦੇ? ਬਰਕਤ ਦੇ। ਦਾਊਦ ਰਾਜਾ ਨੇ ਭਈ ਇੰਨੇ ਜੰਗ ਜਿੱਤ ਲਿਆ, ਮੈਂ ਹਰ ਕੰਮ ਵਿੱਚ ਫਤਿਹ ਪਾਉਣੀ। ਪਰ ਵੇਖੀਏ ਤੇ ਸਹੀ ਦਾਊਦ ਰਾਜਾ ਦੇ ਕੰਮ ਆ। ਕਹਿੰਦਾ ਸੱਚਮੁੱਚ ਭਲਾਈ ਜੀਵਨ ਭਰ ਮੇਰਾ ਪਿੱਛਾ ਕਰਨਗੀਆਂ ਤੇ ਮੈਂ ਯਹੋਵਾ ਦੇ ਘਰ ਵਿੱਚ ਕੀ ਕਰਾਂਗਾ?
ਵਸਾਂਗਾ।
ਕਹਿੰਦਾ ਮੈਂ ਇੱਕ ਗੱਲ ਕਿਹਦੇ ਕੋਲ ਮੰਗੀ ਆ? ਯਹੋਵਾ ਕੋਲ ਮੰਗੀ ਆ, ਤੇ ਮੈਂ ਰਹਾਂ ਕਿੱਥੇ? ਹੈਂ? ਕਾਹਦੇ ਨਾਲ? ਕਹਿੰਦਾ ਯਹੋਵਾ ਤੇਰੇ ਘਰ ਦੇ ਨਾਲ ਪ੍ਰੀਤ ਸਦਾ ਹੀ ਲਾਈ। ਕੋਈ ਇਹੋ ਜਿਹਾ ਹੈ ਨਹੀਂ, ਲੱਭਾ ਹੀ ਨਹੀਂ। ਬਾਣੀ ਕੀ ਕੁਝ ਕਹਿ ਕੇ ਦੁਬਾਰਾ ਰਿਪੀਟ ਕਰਦੇ ਆ।
ਮੈਂ ਯਹੋਵਾ ਤੋਂ ਇੱਕ ਗੱਲ ਮੰਗੀ ਹੈ।
ਮੈਂ ਯਹੋਵਾ ਤੋਂ ਇੱਕ ਗੱਲ, ਦਾਊਦ ਰਾਜਾ ਕਹਿੰਦਾ ਇਹ ਗੱਲ ਮੈਂ ਮੰਗੀ ਆ।
ਅਤੇ ਮੈਂ ਉਹੀ ਭਾਲਾਂਗਾ।
ਅਤੇ ਮੈਂ ਇਸ ਗੱਲ ਨੂੰ ਭਾਲਦਾ ਹਾਂ।
ਕਿ ਮੈਂ ਜਿਉਣ ਭਰ
ਕਹਿੰਦਾ ਜਿੰਨਾ ਤੱਕ ਮੈਂ ਜਿਉਂਦਾ ਰਹਾਂਗਾ,
ਯਹੋਵਾ ਦੇ ਘਰ ਵਸਾਂ।
ਕਾਹਦੇ ਘਰ ਜਾ ਕੇ ਵਸਾਂ? ਕਾਹਦੇ ਘਰ ਜਾ ਕੇ ਵਸਾਂ? ਹੈਗੀ ਮੁਹੱਬਤ? ਹਾਂਜੀ, ਕਿਤੇ ਦੁੱਖ ਮੁਸੀਬਤ ਆ ਗਈ ਤੇ ਚਰਚ ਕੀ ਕਰ ਜਾਣਾ? ਛੱਡ ਜਾਣਾ ਭਈ। ਚਰਚ ਕੀ ਕਰਨਾ ਆ? ਹੈਨਾ? ਤੇ ਬਰਕਤਾਂ ਕਾਹਦੇ ਵਾਲੀਆਂ? ਦਾਊਦ ਰਾਜਾ ਵਾਲੀਆਂ। ਤੇ ਦਾਊਦ ਰਾਜਾ ਵਾਂਗੂ ਉਛਲ ਉਛਲ ਕੇ ਕੀ ਕਰਨਾ ਆ? ਦਾਊਦ ਰਾਜਾ ਕੀ ਕਰਦਾ ਹੁੰਦਾ ਸੀ? ਕਹਿੰਦੇ ਨੱਚਦਾ ਸੀ, ਹਨਾ? ਤੇ ਦਾਊਦ ਰਾਜਾ ਵਾਲੇ ਕੰਮ ਵੀ ਕਰੀਏ ਨਾ, ਦਾਊਦ ਰਾਜਾ ਵਾਲੇ ਕੰਮ ਵੀ ਕਰੀਏ, ਦਾਊਦ ਰਾਜਾ ਵਾਲੇ ਕੰਮ ਵੀ ਵੇਖੀਏ ਨਾ। ਦਾਊਦ ਰਾਜਾ ਦੇ ਕੰਮ ਕਿਹੋ ਜਿਹੇ ਸੀ? ਭੇਡ ਬੱਕਰੀਆਂ ਚਾਰਨ ਵਾਲੇ ਨੂੰ ਰੂੜੀ ਤੋਂ ਚੁੱਕ ਕੇ ਪਤਵੰਤਾਂ ਤੇ ਬਿਠਾ ਦਿੱਤਾ। ਉਹਦੀ ਪ੍ਰੀਤ ਜਦੋਂ ਉਹਨੂੰ ਚੁੱਕਿਆ ਤਾਂ ਉਹਦੀ ਪ੍ਰੀਤ ਕਾਹਦੇ ਨਾਲ ਲੱਗ ਗਈ ਆ? ਕਾਹਦੇ ਨਾਲ ਲੱਗ ਗਈ ਆ? ਕਾਹਦੇ ਨਾਲ ਲੱਗ ਗਈ ਆ ਪਿਆਰਿਓ? ਸਭ ਮਿਲ ਕੇ ਬੋਲੀਏ, ਮੇਰੀ ਆਵਾਜ਼ ਘੱਟ ਹੈ। ਕਾਹਦੇ ਨਾਲ ਲੱਗ ਗਈ ਆ? ਕਾਹਦੇ ਨਾਲ ਲੱਗ ਗਈ ਆ? ਯਹੋਵਾ ਦੇ ਘਰ ਦੇ ਨਾਲ, ਯਹੋਵਾ ਦੇ ਯਹੋਵਾ ਦੇ ਘਰ ਦੇ ਨਾਲ ਕਹਿੰਦਾ ਵੇਖ ਕਿੰਨੀਆਂ ਬਰਕਤਾਂ, ਭਲਾਈਆਂ ਜੀਵਨ ਭਰ ਮੇਰਾ ਪਿੱਛਾ ਕਰਨਗੀਆਂ, ਮੈਂ ਸਦਾ ਯਹੋਵਾ ਦੇ। ਕਹਿੰਦਾ ਮੈਂ ਇੱਕੋ ਗੱਲ ਰੱਬ ਕੋਲ ਮੰਗੀ ਆ, ਮੈਂ ਸਦਾ ਕਿੱਥੇ ਰਹਾਂ, ਕਿੱਥੇ ਰਹਾਂ, ਕਿੱਥੇ ਰਹਾਂ? ਤੇ ਰਹਿਣਾ ਚਾਹੀਦਾ। ਹਾਂਜੀ, ਤੇ ਜੇ ਟਾਈਮ ਜ਼ਿਆਦਾ ਹੋ ਗਿਆ ਨਾ ਤੇ ਤਾਂ ਵੀ ਔਖਾ ਜਿਹਾ ਲੱਗਣਾ ਆ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਦਾਊਦ ਰਾਜਾ ਕੀ ਗੱਲਾਂ ਕਰਦਾ, ਦੁਬਾਰਾ ਇਸ ਆਇਤ ਨੂੰ ਰਿਪੀਟ ਕਰਦੇ ਹਾਂ।
ਮੈਂ ਯਹੋਵਾ ਤੋਂ ਇੱਕ ਗੱਲ ਮੰਗੀ
ਮੈਂ ਯਹੋਵਾ ਤੋਂ ਇੱਕ ਗੱਲ ਮੰਗੀ ਹੈ ਅਤੇ ਮੈਂ ਇਸ ਗੱਲ ਨੂੰ ਭਾਲਾਂਗਾ ਮੈਂ ਜਿੰਨਾ ਤੱਕ ਜਿਉਂਦਾ ਰਹਾਂਗਾ ਯਹੋਵਾ ਦੇ ਘਰ ਵਿੱਚ ਕੀ ਕਰਾਂਗਾ?
ਅਤੇ ਮੈਂ ਉਹੀ ਭਾਲਾਂਗਾ ਕਿ ਮੈਂ ਜੀਵਨ ਭਰ ਯਹੋਵਾ ਦੇ ਘਰ ਵਸਾਂ।
ਵਸਾਂਗਾ। ਕਿਉਂ ਵਸਾਂਗਾ? ਇਹਦਾ ਕਾਰਨ ਵੇਖੋ ਕਿਉਂ ਵਸਾਂਗਾ। ਜ਼ਬੂਰਾਂ ਦਾ ਗ੍ਰੰਥ ਉਹਦਾ 84 ਅਧਿਆਏ ਇਹਦੀ 10 ਆਇਤ ਵਿੱਚੋਂ ਪੜ੍ਹ ਕੇ ਵੇਖਦੇ ਹਾਂ। ਬਾਣੀ ਕਹਿ ਰਹੀ ਹੈ, ਦਾਊਦ ਰਾਜਾ ਕਹਿੰਦਾ ਮੈਂ ਸਦਾ ਯਹੋਵਾ ਦੇ ਘਰ ਵਿੱਚ ਵਸਾਂਗਾ। ਕਿਉਂ ਵਸੇਗਾ? ਕਿਉਂ ਵਸਣ ਦੇ ਨਾਲ ਫਾਇਦਾ ਕੀ ਆ? ਨੂੰ ਰੱਬ ਦੇ ਘਰ ਦੇ ਨਾਲ ਜੁੜਨ ਦੇ ਨਾਲ ਫਾਇਦਾ ਕੀ ਆ? ਫਾਇਦਾ ਵੀ ਵੇਖਦੇ ਹਾਂ। ਜ਼ਬੂਰਾਂ ਦਾ ਗ੍ਰੰਥ ਉਹਦਾ 84 ਅਧਿਆਏ 10 ਆਇਤ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਹਾਂ। ਅੱਜ ਆਪਣੀ ਪ੍ਰੀਤ ਯਹੋਵਾ ਦੇ ਘਰ ਦੇ ਨਾਲ ਲਾਈਏ, ਅੱਜ ਆਪਣੀ ਚਾਹਤ ਪਰਮੇਸ਼ਰ ਦੇ ਘਰ ਦੇ ਨਾਲ ਲਾਈਏ। ਅੱਜ ਵੇਖੀਏ ਦਾਊਦ ਦੇ ਵਿੱਚ ਵਫਾ ਵੇਖੀ ਆ, ਵਫਾਦਾਰੀ ਵੇਖੀ ਆ। ਨਹੀਂ ਤੇ ਸੱਤ ਹੋਰ ਵੀ ਸਨ ਵੱਡੇ ਵੱਡੇ। ਜਦੋਂ ਗਿਆ ਨਾ ਸਾਮੂਏਲ, ਉਹਨੇ ਵੇਖਿਆ ਕਿ ਹੱਟਾ ਕੱਟਾ ਭਈ ਬੜਾ ਲੰਮਾ ਜਵਾਨ ਆ, ਸਰੀਰ ਵਿੱਚ ਵੀ ਜਾਪਦਾ ਮੋਟਾ ਤਾਜ਼ਾ ਆ। ਕਹਿੰਦਾ ਰੱਬ ਨੇ ਇਹਨੂੰ ਕੀ ਕੀਤਾ ਹੋਣਾ ਹੈ? ਕਹਿੰਦਾ ਇਹਦੇ ਲਈ ਕੀ ਕੀਤਾ ਹੋਣਾ ਹੈ? ਭੇਜਿਆ ਹੋਣਾ ਮੈਨੂੰ। ਉਹ ਇਹ ਕਰਨ ਲੱਗਾ, ਉਹਨੂੰ ਮਸਾ ਕਹਿੰਦਾ ਨਾ ਇਹ ਵੀ ਰਹਿਣ ਦੇ, ਇੱਕ ਆਇਆ ਰਹਿਣ ਦੇ, ਦੋ ਆਏ ਰਹਿਣ ਦੇ, ਤਿੰਨ ਆਏ, ਚਾਰ ਆਏ, ਸੱਤ ਆਏ ਆ। ਰੱਬ ਨੇ ਆਵਾਜ਼ ਦਿੱਤੀ ਆ। ਕਹਿੰਦਾ ਕੋਈ ਨਹੀਂ ਇਹਨਾਂ ਵਿੱਚੋਂ। ਕਹਿੰਦਾ ਜੱਸੀ, ਕਹਿੰਦਾ ਹਾਂ। ਕਹਿੰਦਾ ਤੇਰੇ ਹੋਰ ਵੀ ਬੇਟੇ ਹੈਗੇ ਆ? ਕਹਿੰਦਾ ਹੈਗਾ ਪਰ ਇੱਕੋ ਹੀ, ਉਹ ਨਿੱਕਾ ਆ, ਉਜਾੜ ਵਿੱਚ ਕੀ ਚਾਰਨ ਗਿਆ? ਕੀ ਚਾਰਨ ਗਿਆ ਆ? ਤੇ ਜਿਹੜਾ ਭੇਡ ਬੱਕਰੀਆਂ ਚਾਰਨ ਹੈ ਤੇ ਵਿਚਾਰਾ ਉਹੋ ਜਿਹਾ। ਕਹਿੰਦਾ ਸੱਤ ਘਰ ਬੈਠੇ ਆ ਤੇ ਜਿਹੜਾ ਛੋਟਾ ਆ ਉਹ ਕੀ ਚਾਰਨ ਗਿਆ ਆ? ਤੇ ਪਰਮੇਸ਼ਰ ਨੇ ਰੂੜੀ ਤੋਂ ਚੁੱਕ ਕੇ ਉਹਨੂੰ ਕੀ ਬਣਾਤਾ? ਰਾਜਾ। ਤੇ ਰਾਜੇ ਦੀ ਕੁਆਲਿਟੀ ਵੇਖੋ, ਜਦੋਂ ਬੰਦਾ ਵੱਧਦਾ ਹੈ ਨਾ ਉਦੋਂ ਕਾਹਦੇ ਨਾਲ ਪ੍ਰੀਤ ਹੋਣੀ ਚਾਹੀਦੀ ਆ? ਕਾਹਦੇ ਨਾਲ? ਪਰ ਕਈਆਂ ਦੀ ਪ੍ਰੀਤ ਠੰਡੀ ਪੈ ਜਾਂਦੀ ਏ ਜਦੋਂ ਵੱਧ ਜਾਂਦੇ ਆ ਨਾ, ਜਦੋਂ ਪਰਮੇਸ਼ਰ ਵਧਾਉਣਾ ਸ਼ੁਰੂ ਕਰ ਦਿੰਦਾ, ਫਿਰ ਉਹਨਾਂ ਦੀ ਪ੍ਰੀਤ ਘਰ ਨਾਲ ਨਹੀਂ, ਰੱਬ ਦੇ ਘਰ ਨਾਲ ਨਹੀਂ, ਆਪਣੇ ਘਰ ਨਾਲ ਜ਼ਿਆਦੀ ਹੋ ਫੇਰ ਨਹੀਂ, ਫੇਰ ਉਹ ਗੱਲ ਬਣਦੀ। ਪਰਮੇਸ਼ਰ ਦੀ ਬਾਣੀ ਕਹਿੰਦੀ ਇਹਨੂੰ ਚੁੱਕਿਆ ਰੱਬ ਨੇ ਆ, ਤੇ ਜਦੋਂ ਇਹਨੂੰ ਚੁੱਕਿਆ ਤੇ ਇਹਦੀ ਕਾਹਦੇ ਨਾਲ ਪ੍ਰੀਤ ਬਣ ਗਈ? ਪਰਮੇਸ਼ਰ ਦੇ ਘਰ ਦੇ ਨਾਲ। ਜਦੋਂ ਪਰਮੇਸ਼ਰ ਦੇ ਘਰ ਦੇ ਨਾਲ ਪ੍ਰੀਤ ਬਣੀ ਆ, ਬਾਣੀ ਕੀ ਕੁਝ ਕਹਿੰਦੀ, ਪੜ੍ਹਦੇ ਆ।
ਤੇਰੀ ਦਰਗਾਹ ਵਿੱਚ ਤਾਂ
ਕਹਿੰਦਾ ਤੇਰੀ ਹਜ਼ੂਰੀ ਵਿੱਚ ਤਾਂ ਇੱਕ ਦਿਨ
ਇੱਕ ਦਿਨ ਹਜ਼ਾਰ ਦਿਨਾਂ ਨਾਲੋਂ ਚੰਗਾ ਹੈ।
ਹਜ਼ਾਰ ਦਿਨਾਂ ਨਾਲੋਂ ਕੀ ਆ ਪਿਆਰਿਓ? ਹਜ਼ਾਰ ਦਿਨਾਂ ਨਾਲੋਂ ਕਹਿੰਦਾ ਕਹਿੰਦਾ, ਮੈਂ ਤਾਂ ਕਰਕੇ ਤੇਰੇ ਕੋਲੋਂ ਇਹ ਗੱਲ ਮੰਗੀ ਆ, ਮੈਂ ਤੇਰੀ ਹਜ਼ੂਰੀ ਵਿੱਚ ਰਹਾਂ, ਇਸ ਲਈ ਰਹਾਂ, ਇੱਕ ਦਿਨ ਹਜ਼ਾਰ ਦਿਨ ਨਾਲੋਂ ਕੀ ਆ? ਤੇਰੀ ਦਰਗਾਹ ਦੇ ਵਿੱਚ ਰਹਿਣਾ ਹਜ਼ਾਰ ਦਿਨਾਂ ਨਾਲੋਂ ਕੀ ਆ? ਕਹਿੰਦਾ, ਤੇਰੀ ਹਜ਼ੂਰੀ ਵਿੱਚ ਰਹਿਣਾ ਇਹ ਹਜ਼ਾਰ ਦਿਨਾਂ ਨਾਲੋਂ ਕੀ ਆ? ਚੰਗਾ ਆ। ਹੋਰ ਵੀ ਕੁਝ ਕੀ ਕਹਿੰਦਾ? ਹਾਂਜੀ, ਪੜ੍ਹ ਦਿੰਦੇ ਆ।
ਮੈਂ ਪਰਮੇਸ਼ਰ ਦੇ ਭਵਨ ਦਾ
ਮੈਂ ਪਰਮੇਸ਼ਰ ਦੇ, ਹਾਂਜੀ।
ਮੈਂ ਪਰਮੇਸ਼ਰ ਦੇ ਭਵਨ ਦਾ ਰਾਖਾ ਬਣਨਾ।
ਮੈਂ ਪਰਮੇਸ਼ਰ ਦੇ ਭਵਨ ਦੀ ਕੀ ਕਰਾਂ? ਕਹਿੰਦਾ ਸੇਵਾ। ਪਰਮੇਸ਼ਰ ਦੇ ਭਵਨ ਦੀ ਕੀ ਕਰਾਂ? ਹਾਂਜੀ, ਤੇ ਜਿੰਨੇ ਸੇਵਾਦਾਰ ਆ, ਮੈਨੂੰ ਲੱਗਦੇ ਬਹੁਤੇ ਵਿੱਚੋਂ ਡਾਵਾਂਡੋਲ ਹੀ ਹੋ ਗਏ ਆ, ਹਨਾ? ਕਿੰਨੀਆਂ ਸੇਵਾਵਾਂ ਸੀ, ਹਨਾ? ਹੁਣ ਤੇ ਮਨਮਤੀ ਚੱਲਣ ਲੱਗ ਪਈ ਨਾ, ਕੋਈ ਗੱਲ ਨਹੀਂ ਆ। ਪਰ ਪਰਮੇਸ਼ਰ ਦੀ ਬਾਣੀ ਦੇ ਵਿੱਚ ਤੁਸੀਂ ਸ਼ਾਇਦ ਪੜ੍ਹਿਆ ਵੀ ਹੋਵੇਗਾ, ਬਾਣੀ ਦੇ ਵਿੱਚ ਦੱਸਿਆ ਸੀ, ਜਦੋਂ ਯਿਸੂ ਮਸੀਹ ਯਰੂਸ਼ਲਮ ਦੇ ਵਿੱਚ ਜਾਂਦਾ ਨਾ, ਤੇ ਯਿਸੂ ਮਸੀਹ ਨੇ ਇੱਕ ਗੱਲ ਕਹੀ ਸੀ, ਉਹਨੂੰ ਕਹਿਣ ਲੱਗੇ, ਆਪਣੇ ਚੇਲਿਆਂ ਨੂੰ ਕਹਿ ਆਪਣੇ ਮੂੰਹ ਕੀ ਕਰ ਲੈਣਾ? ਬੰਦ। ਤੇ ਉੱਥੇ ਯਹੋਵਾ ਨੇ ਇਹ ਗੱਲ ਫਰਮਾਈ ਆ, ਜੇਕਰ ਅੱਜ ਇਹਨਾਂ ਦੇ ਮੂੰਹ ਬੰਦ ਹੋ ਜਾਣਗੇ ਤੇ ਪੱਥਰ ਵੀ ਬੋਲਣਾ। ਇਹ ਯਾਦ ਰੱਖਿਓ, ਕਿਤੇ ਕਿਤੇ ਆਪਣੇ ਮਨ ਵਿੱਚ ਘਮੰਡ ਨਾ ਲੈ ਕੇ ਆ ਜਿਓ। ਮਾਫ ਕਰੋ, ਰੱਬ ਦੀ ਹਜ਼ੂਰੀ 'ਚ ਬੈਠੇ ਆ, ਖਲੋਤੇ ਆ, ਕਿਤੇ ਘਮੰਡ ਨਾ ਲੈ ਕੇ ਆ ਜਿਓ। ਅਸੀਂ ਨਾ ਜਾਵਾਂਗੇ ਤੇ ਕੀ ਹੋ ਜਾਊਗਾ? ਅਸੀਂ ਨਾ ਧੰਨਵਾਦ ਕਰਾਂਗੇ ਤੇ ਕੀ ਹੋ ਜਾਊਗਾ? ਜਿੰਨੀਆਂ ਰੱਬ ਨੇ ਬਰਕਤਾਂ ਦਿੱਤੀਆਂ, ਇੱਕ ਮਿੰਟ ਨਾਲ ਆਊਗਾ, ਸਾਰੀਆਂ ਖੋਹ ਕੇ ਕੀ ਕਰ ਦੂਗਾ? ਸਾਰੀਆਂ ਕੀ ਕਰੂਗਾ? ਕੀ ਕਰੂਗਾ ਇਹ? ਹਾਂਜੀ, ਕੋਈ ਬਰਕਤ ਨਹੀਂ ਗਵਾਉਣਾ ਚਾਹੁੰਦਾ? ਸਭ ਬੋਲਾਂਗੇ ਹਾਲੇਲੂਇਆ। ਜੇ ਬਰਕਤ ਚਾਹੁੰਦੇ ਜੀ ਤਾਂ ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਘਮੰਡ ਨਹੀਂ ਲੈ ਕੇ ਆਉਣਾ, ਹਨਾ? ਆਪਾਂ ਸੇਵਾਵਾਂ ਤੋਂ ਦੂਰ ਨਾ ਹੋਈਏ, ਪਰਮੇਸ਼ਰ ਦੇ ਨਜ਼ਦੀਕ ਜਾਈਏ। ਬਾਣੀ ਕੀ ਕੁਝ ਕਰੀ, ਦੁਬਾਰਾ ਰਿਪੀਟ ਕਰਦੇ ਆ।
ਤੇਰੀ ਦਰਗਾਹ ਵਿੱਚ ਤਾਂ ਇੱਕ ਦਿਨ
ਤੇਰੀ ਦਰਗਾਹ ਦੇ ਵਿੱਚ ਤਾਂ ਇੱਕ ਦਿਨ, ਤੇਰੀ ਹਜ਼ੂਰੀ ਦੇ ਵਿੱਚ ਤਾਂ ਇੱਕ ਦਿਨ
ਹਜ਼ਾਰ ਦਿਨਾਂ ਨਾਲੋਂ ਚੰਗਾ ਹੈ।
ਹਜ਼ਾਰ ਦਿਨਾਂ ਨਾਲੋਂ ਕੀ ਆ? ਲਗਭਗ 2.75 ਸਾਲਾਂ ਨਾਲੋਂ। ਕਹਿੰਦਾ, ਜਦੋਂ ਤੇਰੀ ਹਜ਼ੂਰੀ ਵਿੱਚ ਆ ਜਾਈਦਾ ਤੇ ਲਗਭਗ ਐਂ ਲੱਗਦਾ ਜਿਵੇਂ 2.75 ਸਾਲ ਹੋ ਗਏ ਜਿਵੇਂ ਵਿਛੜੇ ਸਾਂ। ਅੱਜ ਤੇਰੀ ਦਰਗਾਹ ਦੇ ਵਿੱਚ ਆਇਆ, ਅੱਜ ਤੇਰੀ ਹਜ਼ੂਰੀ ਦੇ ਵਿੱਚ ਆਏ ਤੇ ਸਾਨੂੰ ਮਨ ਨੂੰ ਕੀ ਮਿਲ ਗਈ ਆ? ਸ਼ਾਂਤੀ ਮਿਲ ਗਈ ਆ। ਬਾਣੀ ਕੀ ਕੁਝ ਕਹਿ ਰਹੀ, ਅੱਜ ਪੜ੍ਹ ਦਿੰਦੇ ਆ।
ਮੈਂ ਪਰਮੇਸ਼ਰ ਦੇ ਭਵਨ ਦਾ ਰਾਖਾ ਬਣਨਾ।
ਮੈਂ ਪਰਮੇਸ਼ਰ ਦੇ ਭਵਨ ਦੇ ਘਰ ਦੀ ਸੇਵਾ ਕਰਾਂਗਾ।
ਦੁਸ਼ਟਾਂ ਦੇ ਤੰਬੂਆਂ ਵਿੱਚੋਂ
ਕਹਿੰਦਾ ਦੁਸ਼ਟਾਂ ਦੇ, ਕਹਿੰਦਾ ਬੁਰਿਆਂ ਦੀ ਸੰਗਤ ਵਿੱਚ ਨਾਲੋਂ, ਵੇਖਿਓ ਜੀ, ਸ਼ਰਾਬੀਆਂ ਦੀ ਯਾਰੀ ਸ਼ਰਾਬੀਆਂ ਨਾਲ, ਹਨਾ? ਦੁਸ਼ਟਾਂ ਦੀ ਯਾਰੀ ਗਾਲਾਂ ਕੱਢਣ ਵਾਲੇ ਦੇ ਨਾਲ, ਉਹੋ ਜਿਹਾ ਸੁਭਾਅ, ਜਿਹੋ ਜਿਹਾ ਕਿਸੇ ਦਾ ਸ਼ਰਾਬੀ ਦਾ ਸੁਭਾਅ, ਉਹੋ ਜਿਹਾ ਸੁਭਾਅ ਦੂਜੇ ਵਿੱਚ ਵੜ ਜਾਂਦਾ। ਕਹਿੰਦਾ ਦੁਸ਼ਟਾਂ ਦੇ ਤੰਬੂ ਦੇ ਨਾਲ ਵਸਣ ਨਾਲੋਂ ਤੇਰੇ ਘਰ ਵਿੱਚ ਵਸਣਾ ਕੀ ਆ?
ਪਸੰਦ ਕਰਦਾ ਹਾਂ।
ਪਸੰਦ ਕਰਦਾ ਹਾਂ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਤੇ ਕਿਹਨੂੰ ਉਹਨੇ ਪਸੰਦ ਕੀਤਾ? ਹਾਂਜੀ, ਦੁਸ਼ਟਾਂ ਦੇ ਤੰਬੂਆਂ ਨਾਲੋਂ ਕਿਹਨੂੰ ਉਹਨੇ ਜ਼ਿਆਦਾ ਪਸੰਦ ਕੀਤਾ?
ਯਹੋਵਾ ਦੇ ਘਰ।
ਪਰਮੇਸ਼ਰ ਦੇ ਘਰ ਨੂੰ ਪਸੰਦ ਕੀਤਾ। ਸਭ ਬੋਲਾਂਗੇ ਹਾਲੇਲੂਇਆ, ਪਿਆਰਿਓ, ਉਹਦੇ ਅੰਦਰ ਰੀਝ ਬੜੀ ਸੀ। ਦਾਊਦ ਰਾਜਾ ਦੇ ਅੰਦਰ ਰੀਝ ਬੜੀ, ਉਹਦੇ ਅੰਦਰ ਚਾਅ ਬੜਾ। ਜ਼ਬੂਰਾਂ ਦਾ ਗ੍ਰੰਥ 122 ਅਧਿਆਇ ਤੇ 1 ਆਇਤ ਵਿੱਚ ਪੜ੍ਹ ਕੇ ਵੇਖ ਲਈਏ, ਉਹਦਾ ਚਾਅ, ਉਹਦਾ ਚਾਅ ਵੇਖੀਏ, ਉਹਦੀ ਮੁਹੱਬਤ ਵੇਖੀਏ, ਪਰਮੇਸ਼ਵਰ ਦੇ ਘਰ ਦੇ ਪ੍ਰਤੀ ਵਫਾਦਾਰੀ ਵੇਖੀਏ। ਅੱਜ ਅਸੀਂ ਕਹਿੰਦੇ ਤਾਂ ਜ਼ਰੂਰ ਆ, ਮੈਂ ਕਹਿੰਦਾ ਨਾ ਪਹਿਲਾਂ ਬੈਕਗ੍ਰਾਉਂਡ ਵੇਖੀਏ ਕਿਸੇ ਦੀ ਬਰਕਤ ਉਹਨੂੰ ਕਿਉਂ ਮਿਲੀ ਆ। ਕਹਿੰਦੇ ਯਹੋਸ਼ੂਆ ਵਰਗੀ ਬਰਕਤ ਚਾਹੀਦੀ ਆ, ਮੂਸਾ ਵਰਗੀ ਬਰਕਤ ਚਾਹੀਦੀ ਆ, ਏਲੀਆ ਵਰਗੀ ਬਰਕਤ ਚਾਹੀਦੀ ਆ, ਅਲੀਸ਼ਾ ਵਰਗੀ ਬਰਕਤ ਚਾਹੀਦੀ ਆ। ਹਰ ਇੱਕ ਕਿਸੇ ਰੱਬ ਦੇ ਦਾਸ ਦਾ ਜ਼ਿਕਰ ਕਰਕੇ ਕਹਿੰਦੇ ਆ ਉਹਦੇ ਨਾਲ ਦੀ ਬਰਕਤ ਚਾਹੀਦੀ, ਪਰ ਉਹਦੇ ਬੈਕਗ੍ਰਾਉਂਡ ਤੇ ਸਾਨੂੰ ਵੇਖਣੀ ਕਿਉਂ ਮਿਲੀ ਆ। ਆ ਦਾਊਦ ਰਾਜਾ ਨੂੰ ਕਿਉਂ ਭੇਡ ਬੱਕਰੀਆਂ ਚਾਰਨ ਵਾਲੇ ਨੂੰ ਰਾਜਾ ਬਣਾਤਾ? ਉਹਦੀ ਪ੍ਰੀਤ ਕਾਹਦੇ ਨਾਲ ਸੀ ਜ਼ਿਆਦੀ? ਪਰਮੇਸ਼ਵਰ ਦੇ ਘਰ ਦੇ ਨਾਲ। ਬਾਣੀ ਕੀ ਕੁਝ ਕਹਿ ਰਹੀ? ਹਾਂਜੀ, ਪੜ੍ਹਦੇ ਨੇ ਆ।
ਮੈਂ ਖੁਸ਼ ਹੋਇਆ।
ਕਹਿੰਦਾ ਮੈਂ ਖੁਸ਼ ਹੋਇਆ।
ਜਦ ਉਹ ਮੈਨੂੰ ਆਖਣ ਲੱਗੇ।
ਜਦੋਂ ਯਹੋਵਾ ਦੇ ਘਰ ਆਉਂਦੇ ਆ, ਕਈ ਬੰਦੇ ਤੇ ਲੜਦੇ ਆ ਭਈ। ਕਈ ਬੰਦੇ ਕੀ ਕਰਦੇ ਆ, ਕਈਆਂ ਨੂੰ ਲੜ ਘੁਲ ਕੇ ਲਿਆਉਣਾ ਪੈਂਦਾ, ਕਈਆਂ ਨੂੰ ਲੜਾਈ ਪਾ ਕੇ ਘਰੋਂ ਲਿਆਉਣਾ ਪੈਂਦਾ ਭਈ ਚਲੋ ਕਿੱਥੇ ਚੱਲੀਏ। ਕਈਆਂ ਦਾ ਲੜਾਈ ਘਰ ਪਾ ਲੈਂਦੇ ਆ ਸੁਰਤੇ ਸੁਰਤੇ, ਕਿੱਥੇ ਜਾਣਾ ਈ? ਕਈ ਤੇ ਲੜ ਘੁਲ ਕੇ ਆਉਂਦੇ ਆ ਪਿਆਰਿਓ। ਬਾਣੀ ਕਹਿ ਰਹੀ ਆ ਦਾਊਦ ਰਾਜਾ ਦੇ ਵਿੱਚ ਕੁਆਲਿਟੀ ਵੇਖੀਏ, ਕਹਿੰਦਾ ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ ਕਿੱਥੇ ਚੱਲੀਏ, ਕਿੱਥੇ ਚੱਲੀਏ, ਕਿੱਥੇ ਚੱਲੀਏ। ਹਾਂਜੀ, ਖੁਸ਼ ਹੋ ਕੇ ਆਉਂਦੇ ਆ ਕਿ ਨਹੀਂ ਸਾਰੇ ਆਪਾਂ? ਤਦੇ ਟਾਈਮ ਨਾਲ ਆਉਂਦੇ ਆ। ਸਭ ਬੋਲੋ ਹਾਲੇਲੂਇਆ। ਜੇ ਖੁਸ਼ ਹੋ ਕੇ ਆਉਂਦੇ ਹੀ ਤਦੇ ਟਾਈਮ ਨਾਲ ਆਉਂਦੇ ਜੇ ਭਈ। 10 ਵਜੇ ਦਾ ਟਾਈਮ ਹੈ, ਤੁਸੀਂ 9:45 ਵਜੇ ਆਉਂਦੇ, ਖੁਸ਼ ਆ, ਪੂਰੇ ਖੁਸ਼ ਜੇ ਭਈ। ਤੁਹਾਡੀ ਖੁਸ਼ੀ ਦੇ ਵਾਰੇ ਵਾਰੇ ਜਾਈਏ। ਸਭ ਬੋਲੋ ਹਾਲੇਲੂਇਆ। ਆਪੋ ਆਪਣੇ ਲਈ ਇੱਕ ਵਾਰੀ ਤਾੜੀ ਤਾਂ ਮਾਰੋ, ਬੜੀ ਖੁਸ਼ੀ ਦੀ ਗੱਲ ਹੈ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਪੂਰੇ ਖੁਸ਼ ਆ ਭਈ। ਕਹਿੰਦੇ ਮੈਂ ਖੁਸ਼ ਹੋਇਆ, ਦਾਊਦ ਰਾਜਾ ਕਹਿੰਦਾ ਜਦੋਂ ਮੈਂ ਟਾਈਮ ਨਾਲ ਕਿੱਥੇ ਚੱਲਿਆ? ਹਾਂਜੀ, ਟਾਈਮ ਨਾਲ ਕਿੱਥੇ ਚੱਲਿਆ? ਹਾਂਜੀ, ਕਹਿੰਦੇ ਆ ਨਾ ਵੇਲੇ ਦੀ ਨਮਾਜ਼ ਤੇ ਕੁਵੇਲੇ ਦੀਆਂ। ਇਹ ਕਦੋਂ ਤੁਰਿਆ ਆ? ਸਮੇਂ ਨਾਲ। ਕਹਿੰਦਾ ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ ਕਿੱਥੇ ਚੱਲੀਏ, ਕਿੱਥੇ ਚੱਲੀਏ, ਯਹੋਵਾ ਦੇ ਘਰ ਚੱਲੀਏ। ਇਹਦੀ ਮੁਹੱਬਤ, ਇਹਦੀ ਤੇ ਦੇਖੀਏ ਕਿੰਨੀ ਪਰਮੇਸ਼ਵਰ ਦੇ ਭਵਨ ਦੇ ਨਾਲ ਹੈ, ਕਿੰਨੀ ਮੁਹੱਬਤ ਇਹਨੇ ਕੀਤੀ ਆ। ਬਾਣੀ ਤਾਂ ਕਹਿ ਰਹੀ ਹੈ ਉਪਦੇਸ਼ਕ ਦਾ ਗ੍ਰੰਥ 5 ਅਧਿਆਇ 1 ਆਇਤ ਆ, ਜਿਸ ਵੇਲੇ ਤੂੰ ਪਰਮੇਸ਼ਵਰ ਦੇ ਘਰ ਵਿੱਚ ਜਾਵੇਂ ਤਾਂ ਪੈਰ ਚੌਕਸੀ ਨਾਲ ਧਰ। ਮੈਂ ਕਿਸ ਤਰ੍ਹਾਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਚੱਲੀ ਆ, ਚੱਲਿਆ। ਅੱਜ ਦਾਊਦ ਰਾਜਾ ਨੂੰ ਵੇਖੀਏ, ਅੱਜ ਵੇਖਿਆ ਤੁਸੀਂ, ਤੁਸੀਂ ਪੜ੍ਹਿਆ ਵੀ ਆ, ਇਹਦੇ ਤੇ ਭਰੋਸਾ ਕਰਿਓ, ਇਹਦੇ ਤੇ ਵਿਸ਼ਵਾਸ ਕਰਿਓ ਭਈ ਇਹ ਰਾਜਾ ਕਿਸ ਤਰ੍ਹਾਂ ਬਣ ਗਿਆ। ਇਹ ਹੈ ਨਿੱਕਾ ਜਿਹਾ, ਪਰ ਹੈ ਪਹਿਲਾਂ ਰਾਜਾ ਨਹੀਂ। ਇਹਦੇ ਕੰਮਾਂ ਨੂੰ ਪਰਮੇਸ਼ਰ ਨੇ ਵੇਖਿਆ, ਇਹਦੀ ਵਫਾਦਾਰੀ ਨੂੰ ਪਰਮੇਸ਼ਰ ਨੇ ਵੇਖਿਆ, ਇਹਦੇ ਕੰਮਾਂ ਨੂੰ ਪਰਮੇਸ਼ਰ ਨੇ ਵੇਖਿਆ। ਕੰਮਾਂ ਨੂੰ ਵੇਖ ਕੇ ਇਹਨੂੰ ਕੀ ਬਣਾਤਾ? ਹਾਂਜੀ, ਕੀ ਬਣਾਤਾ? ਹਨਾ, ਹੈ ਵਿਚਾਰਾ ਇਸ ਲਾਇਕ ਨਹੀਂ ਸੀ, ਭੇਡ ਬੱਕਰੀਆਂ ਚਾਰਨ ਵਾਲਾ। ਅੱਜ ਉਸ ਬੰਦੇ ਨੂੰ ਕਿੰਨੀ ਖੁਸ਼ੀ ਹੁੰਦੀ ਆ ਜਿਹੜਾ ਬੰਦਾ ਵੱਧ ਜਾਂਦਾ।
ਹਨਾ? ਤੇ ਸਾਨੂੰ ਰੱਬ ਨੇ ਕੀ ਕੀਤਾ ਹੈ? ਤੇ ਸਾਡੀ ਪ੍ਰੀਤ ਕਾਹਦੇ ਨਾਲ ਹੋਣੀ ਚਾਹੀਦੀ ਆ? ਸਭ ਮਿਲ ਕੇ ਬੋਲੀਏ, ਕਾਹਦੇ ਨਾਲ ਹੋਣੀ ਚਾਹੀਦੀ ਆ? ਸਭ ਮਿਲ ਕੇ ਬੋਲੀਏ, ਕਾਹਦੇ ਨਾਲ ਪ੍ਰੀਤ ਹੋਣੀ ਚਾਹੀਦੀ ਆ? ਭਾਵੇਂ ਮਾਸਾ ਲੇਟ ਹੀ ਹੋਵੇ, ਪ੍ਰੀਤ ਜ਼ਰੂਰ ਯਿਸੂ ਨਾਲ ਹੋਣੀ ਚਾਹੀਦੀ ਆ। ਸਭ ਬੋਲਾਂਗੇ ਹਾਲੇਲੂਇਆ। ਟਾਈਮ ਨਾਲ ਚੱਲੀਏ ਤੇ ਟਾਈਮ ਨਾਲ ਬਰਕਤ ਲਾਂਗੇ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਟਾਈਮ ਨਾਲ ਚੱਲਿਆ ਕਰੀਏ। ਕਹਿੰਦਾ ਮੈਂ ਖੁਸ਼ ਹੋਇਆ ਜਦੋਂ ਮੈਨੂੰ, ਕਿੱਥੇ ਕਿੱਥੇ ਚੱਲੀਏ ਪਿਆਰਿਓ? ਸਭ ਮਿਲ ਕੇ ਬੋਲੀਏ, ਕਿੱਥੇ ਚੱਲੀਏ? ਕਿੱਥੇ ਚੱਲੀਏ? ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ। ਅਗਲੀ ਵਾਰੀ ਕੋਈ ਵੀ ਜੀ ਘਰ ਦੇ ਵਿੱਚੋਂ 7 ਵਜੇ, 7 ਵਜੇ, 8 ਵਜੇ ਉੱਠ ਕੇ ਆਪੋ ਆਪਣੀ ਤਿਆਰੀ ਕਰ ਲੈਣੀ ਆ, ਸ਼ੁਰੂ ਕਰ ਲੈਣੀ ਆ ਤੇ ਖੁਸ਼ੀ ਦੇ ਨਾਲ ਲੁੱਡੀਆਂ ਵੀ ਪਾਉਂਦੇ ਫਿਰਨਾ। ਕਹਿੰਦੇ ਨਾ ਦਾਊਦ ਰਾਜਾ ਕੀ ਪਾਉਂਦਾ ਸੀ? ਲੁੱਡੀਆਂ। ਜ਼ਿਕਰ ਆਇਆ, ਲੁੱਡੀਆਂ ਪਾਉਂਦਾ ਸੀ, ਨੱਚਦਾ ਸੀ, ਨੱਚਦਾ ਜਾਂਦਾ ਸੀ, ਅਹਿਦ ਦੇ ਸੰਦੂਕ ਦੇ ਅੱਗੇ ਨੱਚਦਾ ਜਾਂਦਾ ਸੀ ਔਰ ਪਰਮੇਸ਼ਰ ਦੀ ਮਹਿਮਾ ਕਰਦਾ ਸੀ, ਮਹਿਮਾ ਕਰਦਾ ਆ ਅੱਗੇ ਵਧਦਾ ਸੀ। ਤਾਂ ਹੀ ਉਹ ਕਹਿੰਦਾ ਮੈਂ ਖੁਸ਼ ਹੋਇਆ ਜਦੋਂ ਮੈਨੂੰ, ਕਿੱਥੇ ਚੱਲੀਏ? ਕਿੱਥੇ ਚੱਲੀਏ? ਆਪਾਂ ਯਹੋਵਾ ਦੇ ਘਰ ਵਿੱਚ ਆਉਣਾ ਖੁਸ਼ਹਾਲੀ ਦੇ ਨਾਲ, ਖੁਸ਼ਹਾਲੀ ਦੇ ਨਾਲ ਆਉਣਾ ਤੇ ਖੁਸ਼ਹਾਲੀ ਦੇ ਨਾਲ ਕੀ ਪਰਮੇਸ਼ਰ ਕੋਲੋਂ ਮੰਗਣਾ? ਮੰਗਣਾ ਇਹੋ ਹੀ ਆ, ਜਿੰਨਾ ਤੱਕ ਜਿਉਂਦਾ ਰਹਾਂ ਪ੍ਰਭੂ, ਮੇਰਾ ਪਿਆਰ ਤੇ ਮੇਰੀ ਮੁਹੱਬਤ ਪ੍ਰਭੂ ਤੇਰੇ ਘਰ ਦੇ ਨਾਲ ਸਦਾ ਲਈ। ਦਾਊਦ ਨੇ ਵਾਅਦਾ ਕੀਤਾ ਨਾ, ਦਾਊਦ ਨੇ ਵਾਅਦਾ ਕੀਤਾ ਹਨਾ, ਮੈਂ ਕਹਿੰਦਾ ਤੇਰੇ ਕੋਲ ਇਹ ਗੱਲ ਮੰਗਦਾ ਕਿ ਮੈਂ ਜਿੰਨਾ ਤੱਕ ਜਿਉਂਦਾ ਰਹਾਂ ਤੇ ਮੇਰਾ ਮਨ ਤੇਰੇ ਘਰ ਦੇ ਪ੍ਰਤੀ ਲੱਗਾ ਹੀ ਹਨਾ। ਜ਼ਬੂਰਾਂ ਦਾ ਗ੍ਰੰਥ 27 ਅਧਿਆਇ। ਆਪਾਂ ਇਹੋ ਹੀ ਮੰਗਣਾ ਆ। ਬਰਕਤਾਂ ਬਾਣੀ ਦੱਸਦੀ ਆ, ਜਦੋਂ ਤੁਸੀਂ ਵਫਾਦਾਰੀ ਨਾਲ ਚੱਲੋਗੇ, ਬਰਕਤਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਕੀ ਕਰਨਗੀਆਂ? ਪਿੱਛੇ ਪੈ ਕੇ ਤੁਹਾਨੂੰ ਕੀ ਕਰਨਗੀਆਂ? ਬਰਕਤਾਂ ਸਾਰੀਆਂ ਮਿਲਦੀਆਂ, ਪਰ ਉਸ ਤੋਂ ਪਹਿਲਾਂ ਸਾਡਾ ਪਿਆਰ ਕਾਹਦੇ ਨਾਲ ਹੋਣਾ ਚਾਹੀਦਾ? ਪਰਮੇਸ਼ਵਰ ਦੇ ਨਾਲ ਤੇ ਪਰਮੇਸ਼ਵਰ ਦੇ ਘਰ ਦੇ ਨਾਲ ਹੋਣਾ ਚਾਹੀਦਾ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਕਿੱਥੇ ਚੱਲੀਏ? ਯਹੋਵਾ ਦੇ ਕੀ ਚੱਲੀਏ? ਘਰ ਚੱਲੀਏ। ਖੁਸ਼ਹਾਲੀ ਦੇ ਨਾਲ ਘਰੋਂ ਆਉਣਾ ਤੇ ਖੁਸ਼ੀ ਨਾਲ ਬਰਕਤ ਨੂੰ ਲੈ ਕੇ ਜਾਣਾ ਹੈ। ਪਿਆਰੇ ਦਾ ਵਾਅਦਾ ਹੈ, ਕਹਿੰਦਾ ਜੋ ਕੁਝ ਵੀ ਤੁਸੀਂ ਫਿਰ ਮੰਗੋਗੇ ਸੋਈ ਤੁਹਾਨੂੰ। ਪਰਮੇਸ਼ਰ ਵਾਅਦੇ ਦਾ ਕੀ ਆ? ਕਹਿੰਦਾ ਧਰਤੀ ਤੇ ਆਕਾਸ਼ ਕੀ ਹੋ ਸਕਦੇ ਆ, ਪਰ ਮੇਰੇ ਮੁਖ ਚੋਂ ਨਿਕਲੇ ਹੋਏ ਵਚਨ ਕਦੇ ਵੀ ਵਿਅਰਥ ਜਾਣਗੇ। ਇਹ ਬੋਲ ਕਦੇ ਵਿਅਰਥ ਨਹੀਂ ਹੋ ਸਕਦੇ। ਜੋ ਉਹਨੇ ਤੁਹਾਡੇ ਨਾਲ ਵਾਅਦਾ ਕੀਤਾ, ਉਹ ਵਾਅਦੇ ਨੂੰ ਪੂਰਾ ਕਰਨ ਦੀ ਕੀ ਰੱਖਦਾ ਹੈ? ਤਾਕਤ ਰੱਖਦਾ। ਅੱਜ ਜਾਣਗੇ, ਸਾਨੂੰ ਸਹੀ ਢੰਗ ਦੇ ਨਾਲ ਚੱਲਣ ਦੀ ਲੋੜ ਆ। ਅਸੀਂ ਚਲਾ ਰਹੇ ਰੱਬ ਨੂੰ, ਅਸੀਂ ਚਲਾ ਰਹੇ ਹਾਂ ਰੱਬ ਨੂੰ ਵੀ ਇਹ ਨਹੀਂ ਸਹੀ, ਅਸੀਂ ਇਹਦੇ ਨਾਲ ਜਿੱਦ ਕੀਤੀ, ਅਸੀਂ ਇਹਨੂੰ ਸਹੀ ਕਰਦੇ ਆ, ਪਰ ਆਪਣੇ ਵਿੱਚ ਕਮੀ ਵੇਖੀ, ਅਸੀਂ ਆਪਣੀ ਕਮੀ ਨੂੰ ਕੀ ਕਰਨਾ ਹੈ? ਦੂਰ ਕਰਨਾ ਹੈ। ਬਾਣੀ ਨੂੰ ਤੁਸੀਂ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਿਆ ਹੈ। ਇਹ ਪਰਮੇਸ਼ਰ ਦਾ ਪਾਕ ਔਰ ਪਵਿੱਤਰ ਕਲਾਮ ਹੈ। ਪੜ੍ਹੇ ਸੁਣੇ ਜਾਣੇ ਵਾਲਿਆਂ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ। ਸਾਰੀ ਸੰਗਤ ਨੂੰ ਰੱਬ ਦੇ ਦਾਸਾਂ ਨੂੰ ਮੇਰੇ ਪਿਆਰ ਭਰੀ।